ਅਗਲਾ ਵਚਨ ਹੈ। ਕਹਿੰਦਾ ਕਾਲੇ ਮਾਰ ਦੀ ਸੇਵਾ। ਤੇ ਸੁੰਦਰ ਸਿੰਘ ਚੱਲਦਾ ਨਾਲ।
ਕੋਈ ਨਹੀਂ, ਆਪ ਹੀ ਆ ਜਾਊਗਾ ਬਾਹਰ।
ਕਹਿੰਦਾ ਜਾ ਪੁੱਤ ਓਏ, ਤੇਰੇ ਨਾਲ ਵਚਨ ਕੀਤਾ ਅਸੀਂ, ਤੈਨੂੰ ਦੁੱਖ ਨਹੀਂ ਦੇਖਣ ਦਿੰਦਾ। ਕਹਿੰਦਾ ਦੇਖਣ ਦਿੱਤਾ ਦੁੱਖ? ਕਹਿੰਦਾ ਜਾ ਓਏ ਸ਼ੇਰਾ, ਜੋ ਕੋਈ ਗੱਲ ਕਰਦਾ ਪੁੱਛ ਕੇ ਕਰਦਾ। ਕਰਦਾ ਸ਼ੇਰਾ? ਕਹਿੰਦਾ ਜਾ ਓਏ, ਮਾਲਕ ਦਾ ਵਚਨ ਹੈ, ਜਾ, ਆਉਂਦੀ ਦਸਵੀਂ ਆ, ਆਹ ਦਸਵੀਂ ਆਉਣੀ ਹੈ। ਕਹਿੰਦਾ ਜਾ ਓਏ ਸ਼ੇਰਾ, ਕਹਿੰਦਾ ਭਾਵੇਂ ਤੇਰਾ ਲੱਖ ਲੱਗ ਜੇ, ਪਰ ਤੇਰੇ ਦਰ ਕੋਲ ਦੀ ਲੰਘਦਾ ਬੰਦਾ ਕਹਿੰਦਾ ਢਿੱਡ ਤੇ ਹੱਥ ਮਾਰ ਕੇ ਕਹਵੇ ਕਿਆ ਜਲ ਛਕਾਇਆ। ਜਾ, ਪੁੰਨ ਦਾਨ ਕਰਨੋਂ ਨਾ ਹਟੀਂ, ਤੇ ਜਾ ਮਾਲਕ ਦੇਣੋਂ ਨਹੀਂ ਹਟਦਾ। ਜਾ ਓਏ, ਕਹਿੰਦਾ ਗੁਰੂ ਪ੍ਰਤੀ ਕੱਚੀਆਂ ਤੰਦਾਂ ਨਾ ਤੁਰਿਆ ਆਈਂ ਤੇ ਅਸਲੇ ਦਾ ਸਾਧ ਨਾ ਜਾਣੀਂ। ਜੇ ਕਹਿੰਦਾ ਘਰੇ ਬੈਠੇ ਨੂੰ, ਮੰਜੇ ਤੇ ਬੈਠਿਆਂ ਨੂੰ ਆਵਾਜ਼ ਮਾਰ ਕੇ ਨਾ ਦੱਸਿਆ ਕਰਾਂ ਵੀ ਫਲਾਣੇ ਨਾਲ। ਸਮਝ ਆ ਗਈ? ਕਹਿੰਦਾ ਜਾ, ਦਸਵੀਂ ਨੂੰ ਤੇਰੇ ਗੇਟ ਤੇ ਨਾਥ ਬੈਠਾ ਹੋਊਗਾ ਸ਼ੇਰਾ। ਜਾ, ਕਹਿੰਦਾ ਠੰਡਾ ਮਿੱਠਾ ਪਾਣੀ ਵਰਤਾਉਣਾ ਸੰਗਤ ਨੂੰ। ਕਹਿੰਦਾ ਜਾ, ਬੋਲ ਮਾਰ ਮਾਰ ਪਿਆਉਣਾ। ਜਾ, ਕਹਿੰਦਾ ਜਿਹੜਾ ਬੱਚੇ ਤੇ ਕਸ਼ਟ ਆ ਗਿਆ ਸ਼ੇਰਾ, ਜਾ, ਕਹਿੰਦਾ 2.5 ਮਿੰਟ ਚ ਕੱਟਿਆ। ਜਾ, ਕਹਿੰਦਾ ਜਿਹੜੀਆਂ ਪਲੇਟਾਂ ਘੜ ਗਏ ਸ਼ੇਰਾ, ਲੱਖ ਦੇ ਕਰੀਬ ਹੈ। ਕਹਿੰਦਾ ਜਾ, ਕਹਿੰਦਾ ਡੇਢ ਦਿਨ ਚ ਕਹਿੰਦਾ 2 ਲੱਖ ਕੀਤੀ। ਸਮਝ ਆ ਗਈ? ਪਰ ਕਹਿੰਦਾ ਸ਼ੇਰਾ, ਠੰਡਾ ਮਿੱਠਾ ਜਲ ਨਾ ਭੁੱਲੀਂ। ਪੱਕਾ? ਜਾ, ਨਾਥ ਨੇ ਬੇੜਾ ਪਾਰ ਕੀਤਾ, 4 ਵਜੇ ਤੇਰੀ ਫੀਮ ਵੀ ਆ। ਠੀਕ ਹੈ? ਚੱਕ ਕਰਕੇ ਸਲਾਮ, ਬਹਿ ਜਾ। ਕਹਿੰਦਾ ਬਾਬੇ ਖੇਤਪਾਲ ਦੀ ਸੇਵਾ 18 ਸਾਲ, ਕਹਿੰਦਾ ਬੱਚੇ ਨੇ ਇੱਕ ਗੁਰੂ ਕੋਲੇ ਗਾਲੇ। ਕਹਿੰਦਾ ਓਏ, ਉਹ ਵੇਲਾ ਯਾਦ ਕਰ ਕਰ ਰੋਂਦਾ ਹੈ। ਕਹਿੰਦਾ ਸ਼ੇਰਾ ਜਲ ਗ੍ਰਹਿਣ ਕਰਾਈਂ। ਕਹਿੰਦਾ ਜਾ ਓਏ ਪੁੱਤ, ਕਹਿੰਦਾ ਭਰੀ ਸਭਾ 'ਚ ਦੱਸਣਾ ਹੈ। ਕਹਿੰਦਾ ਸਾਰਾ ਟੱਬਰ ਵੇਲਾ ਯਾਦ ਕਰ ਕਰ ਰੋਂਦੇ ਹੁੰਦੇ ਸੀ। ਹੈਂ? ਕਹਿੰਦਾ ਜਾ, ਤੇਰੇ ਨਾਲ ਕਰਨ ਵਾਲੇ ਨੂੰ ਇੱਟਾਂ ਚੱਕਣ ਲਾਤਾ ਸੀ। ਬੋਲ ਸੱਚ ਹੈ?
ਜਾ ਜਿਹੜੇ ਕਮਰਿਆਂ ਨੂੰ ਕਹਿਣਾ ਨਾ ਗਿੱਠ ਗਿੱਠ ਟੋਏ ਆ, ਕਹਿੰਦਾ ਜਾ ਸਾਧ ਦੀ ਪਹਿਲੀ ਨਿਸ਼ਾਨੀ ਹੈ, ਜਾਂ ਉਹਨਾਂ 'ਚ ਪੱਥਰ ਲਵਾ ਕੇ ਤੈਨੂੰ ਭੁੰਜੇ ਬਹਾ ਕੇ ਰੋਟੀ ਖਵਾਉਣੀ ਹੈ। ਸਮਝ ਆ ਗਈ? ਜਾ ਓਏ, ਕਹਿੰਦਾ ਬਾਬੇ ਤੇ ਧੂਣੇ ਦੀ ਚਿੱਤ ਮਨ ਲਾ ਕੇ ਸੇਵਾ ਕਰਦਾ ਰਹੀਂ। ਜਾ ਤੇਰੇ ਘਰ ਦੇ ਵਿੱਚ ਜੇ ਦਲਿੱਦਰਤਾ ਰਹਿ ਜੇ ਨਾ ਸ਼ੇਰਾ, ਤੇ ਕਹਿੰਦਾ ਸਾਧ ਦਾ ਧੂਣਾ ਨਾ ਜਾਣੀ ਕਿ ਇਹਦੀ ਕੋਈ ਕੰਜਰੀ ਖੇਡਦੀ ਸੀ। ਜਾ ਤੇਰੇ ਲਈ ਇੰਨਾ ਹੀ ਹੁਕਮ ਹੈ। ਕਹਿੰਦਾ ਹੁਣ ਅੱਖਾਂ ਚੋਂ ਅੱਥਰੂ ਨਹੀਂ ਵਹਾਉਣੇ ਸ਼ੇਰਾ, ਹੱਸਦੇ ਰਹਿਣਾ ਖਿੜੇ ਮੱਥੇ। ਠੀਕ ਹੈ? ਜਾ ਓਏ। ਕਹਿੰਦਾ ਸ਼ੇਰਾ 11 ਦਿਨ ਪੈਰ ਚੁੰਮਿਆ ਨਾ ਤੂੰ, ਤੇ ਚੁੰਮੇ ਪੈਰਾਂ ਦਾ ਮੁੱਲ ਨਾ ਮੋੜਿਆ ਤੇ ਸਾਧ ਨਾ ਜਾਣੀ। ਠੀਕ ਹੈ? ਕਰ ਸਲਾਮ ਤੇ ਬੈਠ। ਫਿਰ ਅਗਲਾ ਹੁਕਮ, ਇੱਕ ਬੱਚਾ ਘਰ ਦੇ ਵਿੱਚ ਗੋਲ ਧੂਣਾ ਲੱਗਿਆ ਤੇ ਕਹਿੰਦਾ ਭਗਵੇਂ ਧਾਰਨ ਕਰਦਾ। ਕਹਿੰਦਾ ਜਾ ਏ ਸ਼ੇਰਾ, ਕਹਿੰਦਾ ਘਰ ਦੇ ਵਿੱਚ ਦੁੱਖ ਦਲਿੱਦਰਤਾ ਹੈ, ਹੈਗੀ ਹੈ? ਕਹਿੰਦਾ ਜਾ ਕੱਟੀ। ਕਹਿੰਦਾ ਜਾ ਜਾ ਗੋਲ ਧੂਣੇ ਤੋਂ ਚੌਰਸ ਕਰ ਦੇ। ਜਾ 21 ਹਾੜ ਨੂੰ ਕਹਿੰਦਾ ਪੀਰ ਦੇ ਨਾਂ ਦਾ ਡੰਕਾ ਲਾ ਦੀ ਘਰੇ। ਜਾ। ਕਹਿੰਦਾ ਅੱਜ ਵੀ ਪੁੱਛ ਕੱਢੇਗਾ ਸ਼ੇਰਾ, ਸਾਧ ਨਾ ਜਾਣੀ ਜੇ ਨਾ ਕੱਢੇ। ਸਮਝ ਆ ਗਈ? ਕਹਿੰਦਾ ਜਾ ਸਾਧ ਦਾ ਹੋ ਕੇ ਰਹੀਂ। ਪਹਿਲਾਂ ਜਿਹੜਾ ਸਮਾਨ ਚੱਕੀ ਫਿਰਦਾ ਨਾ ਘਰ ਬੇਘਰ, ਕਹਿੰਦਾ ਜਾ ਧੂਣੇ ਦੇ ਸਾਹਮਣੇ ਜੇ ਕਮਰਾ ਪਵਾ ਕੇ ਤੈਨੂੰ ਨਾ ਬਹਾਇਆ ਤੇ ਫਕੀਰ ਨਾ ਜਾ। ਠੀਕ ਹੈ? ਜਾ ਜੇ ਸਾਧ ਖੜ ਕੇ ਗੱਲਾਂ ਨਾ ਕਰੇ ਤੇ ਸਾਧ ਨਾ ਜਾਣੀ। ਕਰ ਸਲਾਮ ਤੇ ਬਹਿ ਜਾ। ਕਹਿੰਦਾ ਸ਼ੇਰਾ ਅਗਲਾ ਹੁਕਮ ਹੈ ਮਾਤਾ ਕਾਲਕਾ ਦੀ ਸੇਵਾ, ਇੱਕ ਪਿੱਤਰ ਦੀ ਸੇਵਾ ਤੇ ਬਾਬੇ ਰਾਮਦੇਵ ਦੀ ਸੇਵਾ। ਕਹਿੰਦਾ ਜਾ ਓਏ, ਉਹ ਚੇਲਾ ਸ਼ੱਕ ਕਰਦਾ ਰਹਿੰਦਾ, ਉਹਨੂੰ ਸੱਦੀ ਗਿਰਾ, ਉਹਦੇ ਸ਼ੱਕ ਦੂਰ ਕਰੀ। ਕਹਿੰਦਾ ਬਾਪ ਸਿਰ ਤੇ ਨਹੀਂ, ਦੋ ਭਾਈ ਐ।
ਬਾਬੇ ਦੀ ਕਾਲੀ ਕੰਬਲੇ ਵਾਲੀ ਦੀ ਸੇਵਾ ਚੱਕ ਲਈ, ਮਾਨਤਾ ਕਾਲਕਾ ਦੀ ਤੇ ਬਾਬੇ ਰਾਮਦੇਵ ਦੀ ਅਤੇ ਪੰਜ ਪੀਰਾਂ ਨੂੰ ਧੋਖਣ ਲੱਗ ਗਿਆ। ਕਹਿੰਦਾ ਚੇਲਾ ਖੜਾ ਹੋ ਜੇ ਸ਼ੇਰਾ। ਕਹਿੰਦਾ ਜਾਏ, ਕਹਿੰਦਾ ਮਨ ਦੇ ਵਿੱਚ ਅੱਜ ਤੇਰੇ ਮਨ ਦੀਆਂ ਗੱਲਾਂ ਖੋਲਦਾ, ਕੰਨ ਖੋਲ ਕੇ ਸੁਣੀ। ਕਹਿੰਦਾ ਮਨ ਦੇ ਵਿੱਚ ਇਹ ਗੱਲ ਰਹਿੰਦੀ ਐ ਵੀ ਗੁਰੂ ਦਿਲ ਖੋਲ ਕੇ ਰਾਹ ਨਹੀਂ ਦੇ ਰਿਹਾ, ਐਵੇਂ ਹੀ ਹੈ। ਕਹਿੰਦਾ ਜਾਏ, ਬੜੀਆਂ ਸਿਫਾਰਸ਼ਾਂ ਹੋ ਹੋ ਵੇਖ ਲਈਆਂ ਵੀ ਬਾਪੂ ਮੇਰੀ ਬਾਂਹ ਫੜਦਾ ਜਾਂ ਛੱਡਦਾ ਹੈ। ਕਹਿੰਦਾ ਜਾ ਪੁੱਤ ਓਏ, ਇਹ ਤਾਂ ਤੈਨੂੰ ਪਰਖਿਆ ਹੀ ਸੀ ਅਜੇ, ਸਮਝ ਆਈ? ਜਾ। ਕਹਿੰਦਾ ਅੱਜ ਤੂੰ ਤੀਜੀ ਚੌਂਕੀ ਮੇਰੀ ਜਗ੍ਹਾ ਤੇ ਖੜ ਕੇ ਪੁੱਛਾਂ ਕੱਢਿਆ ਕਰੇ, ਠੀਕ ਹੈ? ਜਾਂ ਘਰ ਦੇ ਵਿੱਚ ਜੋ ਘਮਾਸਾਨ ਪਏ ਆ ਬੰਦ ਕੀਤੇ ਅੱਜ ਤੋਂ ਬਾਅਦ। ਜਾ, ਪਹਿਲੀ ਨਿਸ਼ਾਨੀ ਤੇਰੀ ਮਾਤਾ ਨੂੰ ਅੱਜ ਹੀ ਲੈ ਕੇ ਚੜ੍ਹ ਜੀ ਮੋਟਰਸਾਈਕਲ ਤੇ, ਜੇ ਦਿੱਕਤ ਆ ਜੇ ਜਟਾ ਲਵਾ ਕੇ ਸਿੱਟ ਦੇ, ਟੇਕ ਕੇ ਮੱਥਾ ਬੈਠ। ਕੋਟਲੇ ਦੀ ਮਾਨਤਾ, ਇੱਕ ਸਾਧ ਦੀ ਮਾਨਤਾ, ਤੇ ਮਾਈ ਸੇਵਾ ਕਰਦੀ ਹੈ, ਨਾਲ ਮਹੰਤ ਦੀ ਛਾਂਟ ਵੱਜਦੀ ਹੈ। ਕਹਿੰਦਾ ਜਾ ਮਾਈ, ਜਿੱਦੇ ਸੱਚ ਦੀ ਫਕੀਰੀ ਤੇ ਤੁਰੀ ਸੀ, ਭਾਂਡੇ ਵਿਕਣ ਦੀ ਤਦਾਰ ਤੇ ਆ ਗਈ ਸੀ। ਕਹਿੰਦਾ ਜਾ, ਅੱਜ ਉਸੇ ਘਰ ਦੇ ਵਿੱਚ ਏਸੀ ਲੱਗ ਗਏ, ਲੱਗ ਗਏ ਨਾ। ਕਹਿੰਦਾ ਜਾ ਮਾਈ, ਵਚਨ ਹੈ ਸਾਧ ਦਾ ਤੇਰੇ ਦਾ, ਜਾ। ਕਹਿੰਦਾ ਸਾਂਝਰੇ ਉੱਠ ਕੇ ਗੱਦੀ ਦੇ ਉੱਤੇ ਸੇਵਾ ਕਰਨੀ ਹੈ, ਠੀਕ ਹੈ, ਜੋਤ ਕਰਨੀ ਆ ਆਪਦੇ ਹੱਥਾਂ ਨਾਲ 41 ਦਿਨ। ਜਾ। ਕਹਿੰਦਾ ਜਿਹੜੀ ਸੰਗਤ ਗਈ ਹੈ ਸਾਰੀ ਆਉਣ ਲੱਗ ਗਈ। ਟੇਕ ਕੇ ਮੱਥਾ ਬੈਠ। ਕਹਿੰਦਾ ਅਗਲਾ ਹੁਕਮ ਹੈ ਬਾਬੇ ਲਾਲ ਦਾਸ ਦੀ ਸੇਵਾ ਹੈ। ਤੇ ਕਹਿੰਦਾ ਚੇਲਾ ਨਵਾਂ ਨਵਾਂ ਫਕੀਰੀ ਚ ਪੈਰ ਧਰਿਆ। ਕਹਿੰਦਾ ਜਾ ਓਏ ਭਾਈ, ਇੱਕ ਗੱਲ ਦੱਸਣੀ ਹੈ। ਕਹਿੰਦਾ ਜਿੱਦੇ ਦੀ ਥਾਪੀ ਲੱਗ ਗਈ ਆ ਸਾਧ ਦੀ, ਕਹਿੰਦਾ ਰੰਗ ਢੰਗ ਬਦਲ ਗਿਆ ਸ਼ੇਰਾ, ਬਦਲਿਆ ਬੋਲ। ਕਹਿੰਦਾ ਜਿਹੜਾ ਬੰਦਾ ਦੁਨੀਆ 'ਚ ਪਹਿਲਾਂ ਸੀ ਉਹ ਬੰਦਾ ਨਹੀਂ ਰਿਹਾ। ਕਹਿੰਦਾ ਓਏ ਰਹਿ ਗਿਆ, ਬੋਲ। ਕਹਿੰਦਾ ਜਾ, ਮਾਲਕ ਦੇ ਨਾਂ ਦਾ ਗੁਰਦਾਨ ਕਰਨਾ ਨਾ ਭੁੱਲੀ। ਕਹਿੰਦਾ 11 ਦਿਨਾਂ 'ਚ ਲਾਲ ਦਾ ਸਾਹਬ ਆ ਕੇ ਸੇਵਾ ਰਖਾ ਜੂਗਾ, ਸਮਝ ਆ ਗਈ? ਜਾ, ਅੱਜ ਤੋਂ ਦੂਜੀ ਚੌਂਕੀ ਘਰੇ ਸੰਗਤ ਆਊਗੀ ਸ਼ੇਰ। ਕਹਿੰਦਾ ਇੱਕ ਸੰਗਤ ਦੀ ਪੁੱਛ ਕੱਢ ਚੁੱਕਿਆ ਤੂੰ।
ਕੀ ਗੱਲਾਂ ਚੱਲਣਗੀਆਂ ਤੇਰੀਆਂ। ਠੀਕ ਹੈ ਭਾਈ, ਜਾ। ਕਹਿੰਦਾ 11 ਦਿਨ ਗੁੜ ਦਾਨ ਕਰਨਾ, ਇਹ ਤੋਂ ਬਾਅਦ ਸ਼ੇਰਾ ਆ ਕੇ ਸੇਵਾ ਰਖਾ ਜੂੰਗਾ ਫੇਰ ਬਾਬੇ। ਠੀਕ ਹੈ, ਬੇੜਾ ਪਾਰ ਆ, ਜਾ ਓਏ, ਉਸ ਬੱਚੀ ਦੇ ਸਿਰੋਂ ਹੌਲੀ ਹੌਲੀ ਅਸਰ ਘਟਦਾ ਜਾਊਗਾ।
ਧੰਨ।
ਠੀਕ ਹੈ ਭਾਈ, ਹਾਂ, ਟੇਕ ਕੇ ਮੱਥਾ ਬਹਿ ਜਾ।
ਧੰਨ।
ਕਹਿੰਦਾ ਅਗਲਾ ਹੁਕਮ ਹੈ, ਕਹਿੰਦਾ ਚੇਲਾ ਲਾਈਟ ਨਾਲ ਲੱਗਦਾ ਤਾਜ਼ਾ ਤਾਜ਼ਾ, ਆ ਜਾ ਤੈਨੂੰ ਮੈਂ ਲਾਉਣਾ ਕਰੰਟ। ਕਹਿੰਦਾ ਜਾ ਓਏ ਸ਼ੇਰਾ, ਘਰੇ ਬਹਿ ਬਹਿ। ਕਹਿੰਦਾ ਇੱਕ ਘਰ ਦੀ ਪੁੱਛ ਕੱਢੀ ਸੀ, ਕੱਢੀ ਸੀ? ਸੱਚ ਬੋਲ ਓਏ, ਕੱਢੀ ਸੀ? ਕਹਿੰਦਾ ਜਾ ਓਏ, ਉਹਦੇ ਵਾਲਾ ਅੜੰਗਾ ਤੇਰੇ ਨਾਲ ਜੁੜ ਗਿਆ, ਜਾ ਕੇ ਪੱਤਲ ਲਾ ਦੀਂ, ਸਹੀ ਹੋ ਜਾਏਗਾ। ਠੀਕ ਹੈ, ਜਾ 21 ਦਿਨ ਬਾਬੇ ਦੀ ਦੂਹਰੀ ਤੋਂ ਭੰਗ ਪਾਉਣੀ ਹੈ, ਜਾਂ ਪਹਿਲਾਂ ਵਾਲੀ ਲਹਿਰ ਵਾਪਸ ਆ ਜੂ। ਟੇਕ ਕੇ ਮੱਥਾ ਬਹਿ ਜਾ। ਕਹਿੰਦਾ ਆ ਜਾ ਸ਼ੱਕੀਆ, ਤੇਰਾ ਕਰਾਂ ਸ਼ੱਕ ਦੂਰ। ਕਹਿੰਦਾ ਜਾ ਓਏ ਸ਼ੇਰਾ, ਮਨ ਦੇ ਵਿੱਚ ਵਿਚਾਰਾਂ ਉੱਠਦੀਆਂ ਵੀ ਕਦੇ ਉਹ ਲੱਗ ਗਿਆ ਤੇ ਕਦੇ ਆਹ ਲੱਗ ਗਿਆ। ਉੱਠਦਾ। ਕਹਿੰਦਾ ਜਾ ਓਏ, ਅੱਜ ਤੋਂ ਬਾਅਦ ਤੇਰਾ ਪਿੱਤਰ ਕਾਲਕਾ ਤੇ ਕਾਲ ਭੈਰੋ ਹੀ ਚੱਲੂਗਾ। ਠੀਕ ਹੈ। ਕਹਿੰਦਾ ਜਾ ਓਏ, ਗੁਰੂ ਦਾ ਹੋ ਕੇ ਚੱਲੀਂ, ਜੇ ਉੱਚਾ ਕੱਜ ਕੱਜਿਆ ਨਾ ਤੇ ਪਿੱਤਰ ਜਾ ਵੜੂਗਾ। ਸਮਝ ਆ ਗਈ? ਕਹਿੰਦਾ ਜਾ ਓਏ, ਕਹਿੰਦਾ ਅੰਨ੍ਹਾ ਧੁੰਦ ਹੋ ਕੇ ਕਹਿੰਦਾ ਧੂਣੇ ਦੀ ਸੇਵਾ ਕਰਨੀ ਹੈ ਸ਼ੇਰਾ ਤੇ ਆਪਦਾ ਕੰਮ ਕਰਨਾ ਹੈ। ਜਾ ਕਹਿੰਦਾ ਹਾੜ ਦੇ ਵਿੱਚ 15 ਹਾੜ ਨੂੰ ਤੇਰੇ ਘਰੇ ਗੁਰੂ ਗੋਰਖਨਾਥ ਦਾ ਧੂਣਾ ਲੱਗ ਜੂ।
ਧੰਨ।
ਟੇਕ ਕੇ ਮੱਥਾ ਬਹਿ ਜਾ ਸ਼ੇਰਾ। ਲੈ ਬਈ, ਬਾਬੇ ਦੀ ਸੇਵਾ ਹੈ, ਬਜ਼ੁਰਗਾਂ ਦੀ ਗੱਦੀ ਹੈ। ਕਹਿੰਦਾ ਬਾਬੇ ਮਲੇਰਕੋਟਲੇ ਦੀ ਸੇਵਾ ਹੈ। ਤੇ ਮੁੰਡਾ ਪਾਣੀ ਪਾਉਂਦਾ ਪਾਉਂਦਾ ਪੁੱਛਾਂ ਕੱਢਦਾ, ਕਹਿੰਦਾ ਹਾਜ਼ਰ ਕਰੀਂ। ਕਹਿੰਦਾ ਸ਼ੇਰਾ, ਕਹਿੰਦਾ ਜਾ 21 ਦਿਨ ਬਾਬੇ ਕੋਟਲੇ ਦੀ ਭੰਗ ਪਾਉਣੀ ਹੈ, ਕਹਿੰਦਾ ਜਾ ਸਾਰੀ ਲਹਿਰ ਵਾਪਸ। ਕਹਿੰਦਾ ਜਾ ਓਏ, ਕੁੜੀ ਤੇ ਜਵਾਈ ਕਹਿੰਦਾ ਸਰਕਾਰੀ ਨੌਕਰੀ ਚੜ੍ਹਾਈਂ। ਠੀਕ ਹੈ। ਕਹਿੰਦਾ ਜਾ ਓਏ, ਜਿੱਦੇ ਨੌਕਰੀ ਲੱਗ ਗਏ, ਕਹਿੰਦਾ ਨੌ ਕੰਨਿਆਂ ਨੂੰ ਕਹਿੰਦਾ ਓਏ ਪੁੰਨ ਦਾਨ ਕਰਨਾ, ਬੇੜਾ ਪਾਰ ਹੈ ਸ਼ੇਰਾ, ਬਹਿ ਜਾ ਟਿਕ।
ਜਾ ਕਹਿੰਦਾ ਹਰਿਆਣੇ ਚੋਂ ਚੱਲਦਾ ਇੱਕ ਚੇਲਾ ਓਏ, ਘਰੇ ਬਾਬੇ ਲਾਲਾਂ ਵਾਲੇ ਪੀਰ ਦੀ ਸੇਵਾ, ਜੋੜੇ ਜੰਡਾਂ ਵਾਲੇ ਖੇਤਪਾਲ ਦੀ ਸੇਵਾ। ਕਹਿੰਦਾ ਸ਼ੇਰਾ, ਹੁਣ ਦੁਨੀਆ ਚ ਓਪਨ ਕਰਾਂ ਜਾਂ ਬੰਦ ਰੱਖਾਂ? ਬੋਲ। ਸਭ ਛੱਡ ਕੇ ਤੇ ਭਗਤੀ ਤੇ ਧਿਆਨ ਦੇ, ਠੀਕ ਹੈ? ਪਹਿਲੀ ਨਿਸ਼ਾਨੀ ਭਗਤੀ ਦੀ। ਕਹਿੰਦਾ ਸਵਾ ਮਹੀਨੇ ਚ ਪੁੱਤ ਵਿਆਹਿਆ ਜਾਊਗਾ। ਜਾ ਕਹਿੰਦਾ ਜਿਹਨੂੰ ਚੁੰਡੀ ਚੱਕ ਕੇ ਦੇਤੀ ਭਭੂਤ ਦੀ, ਕਹਿੰਦਾ ਉਹਦਾ ਭਲਾ। ਠੀਕ ਹੈ? ਅੱਜ ਤੋਂ ਪਹਿਲਾਂ ਕਹਿੰਦਾ ਭਲੇ ਕਰ ਚੁੱਕਿਆ ਲੋਕਾਂ ਦੇ ਘਰਾਂ 'ਚ ਜਾ ਜਾ, ਸਿਆਣਾ ਬਣਦਾ ਤੂੰ। ਸਮਝ ਆਈ? ਜਾ ਬੇੜਾ ਪਾਰ।